ਸੋਸ਼ਲ ਮੀਡੀਆ ਤੇ ਫੁੱਲ ਸਪੀਡ ਨਾਲ ਵਾਇਰਲ ਹੋ ਰਹੀ ਇਹ ਵੀਡੀਓ ਸਾਡੇ ਦੇਸ਼ ਦੀਆਂ ਚਵਲਾਂ ਦੀਆਂ ਗੰਦੀਆਂ ਕਰਤੂਤਾਂ ਨੂੰ ਬਿਆਨ ਕਰ ਰਹੀ ਹੈ। ਪਸ਼ੂਆਂ ਵਰਗਾ ਵਤੀਰਾ ਕਰਨ ਵਾਲੀਆਂ ਅਜਿਹੀਆਂ ਚਵਲਾਂ ਦੀ ਇੱਥੇ ਕੋਈ ਘਾਟ ਨਹੀਂ, ਬਲਕਿ ਦਿਨ ਬ ਦਿਨ ਇਹਨਾਂ ਦੀ ਆਬਾਦੀ 'ਚ ਇਜ਼ਾਫਾ ਹੋ ਰਿਹਾ ਹੈ, ਜਿਨ੍ਹਾਂ ਦੇਸ਼ ਸਮਾਜ ਦੀ ਤਰੱਕੀ 'ਚ ਆਪਣਾ ਯੋਗਦਾਨ ਤਾਂ ਕੀ ਪਾਉਣਾ ਹੈ, ਸਗੋਂ ਦੇਸ਼ ਤੇ ਬੋਝ ਬਣ ਤਰੱਕੀ 'ਚ ਰੋੜਾ ਜ਼ਰੂਰ ਅਟਕਾ ਰਹੇ ਨੇ। ਇਹ ਵੀਡੀਓ ਯੂਪੀ ਦੀ ਦੱਸੀ ਜਾ ਰਹੀ ਹੈ। ਰਾਹ 'ਚ ਕਾਰ ਰੋਕ ਸੜਕ ਨੂੰ ਜਾਮ ਕਰ ਠੰਡੀ ਠੰਡੀ ਬੀਅਰ ਪੀਂਦੇ ਇਸ ਢਿੱਡਲ ਨੂੰ ਦੇਖੋ। ਇਸ ਮਹਾਮੂਰਖ ਨੂੰ ਇੰਨੀ ਵੀ ਹਯਾ ਨਹੀਂ ਕਿ ਇਸ ਦੇ ਕਾਰਨ ਪੂਰੀ ਟ੍ਰੈਫਿਕ ਜਾਮ ਹੋ ਰਹੀ ਹੈ। ਪਰ ਇੰਨਾ ਹੀ ਨਹੀਂ, ਮਨਾ ਕਰਨ ਤੇ ਇਸ ਦਾ ਸਾਥੀ ਗਾਲੀ ਗਲੋਚ ਤੇ ਉਤਾਰੂ ਹੋ ਜਾਂਦਾ ਹੈ। ਕੁੱਲ ਮਿਲਾ ਕੇ ਲੱਖਾਂ ਦੀਆਂ ਲਾਹਨਤਾਂ ਇਹਨਾਂ ਚਵਲਾਂ ਤੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਦੇ ਆਧਾਰ ਤੇ। Bureau report, S M Z News.